ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਡੇ ਵੀਰ ਭਾਈ Gurpreet Singh ji Khemkaran, ਉਹਨਾਂ ਦੀ ਕਲਮ ਤੋਂ ਲਿਖੀ ਹੋਈ ਕਵਿਤਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਮਹਿਮਾ ਸਕੀਆਂ ਭੈਣਾਂ ਦਾ ਜਥਾ Nirvair Khalsa Kavishri jatha ਹੈ ਇਉਂ ਬਿਆਨ ਕਰ ਰਿਹਾ ਜੀ।
ਓ ਜਿਸ ਧਰਤੀ ਤੇ ਗੁਰੂ ਨਾਨਕ ਜੀ ਕਦੇ ਸੀ ਫੇਰਾ ਪਾਇਆ, ਦਸਵੇਂ ਜਾਮੇ ਫਿਰ ਆਵਾਂਗੇ ਮੁਖੋਂ ਸੀ ਫਰਮਾਇਆ।
ਓ ਆਗੇ ਮੇਰੇ ਕਲਗੀਆਂ ਵਾਲੇ ਦੁੱਖ ਦੀਆਂ ਸ਼ਾਮਾਂ ਢਲੀਆਂ, ਹੋ ਗਈਆਂ ਸੀ ਭਾਗਾਂ ਭਰੀਆਂ ਜੀ ਪਟਨੇ ਦੀਆਂ ਗਲੀਆਂ।
ਓ ਥਾਣ ਸੁਹਾਵਾ ਹੋ ਜਾਂਦਾ ਹੈ ਜਿਸ ਥਾਂ ਸਤਿਗੁਰ ਆਉਂਦੇ, ਦੁਖੀਆਂ ਤੇ ਮਜਲੂਮਾਂ ਦਾ ਉਹ ਆ ਕੇ ਦਰਦ ਵੰਡਾਉਂਦੇ।
ਜਿਸ ਥਾਂ ਤੁਰਦੇ ਬਾਲ ਗੋਬਿੰਦ ਜੀ ਧਰ ਚਰਨਾਂ ਦੀਆਂ ਤਲੀਆਂ, ਹੋ ਗਈਆਂ ਸੀ ਭਾਗਾਂ ਭਰੀਆਂ ਜੀ ਪਟਨੇ ਦੀਆਂ ਗਲੀਆਂ।
ਓ ਦਾਦੀ ਨਾਨਕੀ ਖੁਸ਼ੀਆਂ ਦੇ ਵਿੱਚ ਖੀਵੀ ਹੁੰਦੀ ਜਾਵੇ, ਗੋਦੀ ਦੇ ਵਿੱਚ ਲੈ ਕੇ ਪ੍ਰੀਤਮ ਪਿਆਰ ਦੇ ਸੋਲੇ ਗਾਵੇ।
ਸਾਰਾ ਵੇੜਾ ਏਦਾਂ ਖਿਲਿਆ ਜਿੱਦਾਂ ਖਿਲਦੀਆਂ ਕਲੀਆਂ, ਹੋ ਗਈਆਂ ਸੀ ਭਾਗਾਂ ਭਰੀਆਂ ਜੀ ਪਟਨੇ ਦੀਆਂ ਗਲੀਆਂ।
ਓ ਸੰਗਤਾਂ ਆਉਂਦੀਆਂ ਮਾਂ ਗੁਜਰੀ ਕੋਲ ਦੂਰੋਂ ਦੂਰੋਂ ਚੱਲ ਕੇ, ਭੀਖਮ ਸ਼ਾਹ ਜੇ ਦਰਸ਼ ਪਾਉਣ ਲਈ ਬਹਿ ਗਏ ਰਾਹਾਂ ਮਲ ਕੇ।
ਜੱਗ ਤੇ ਜੋਤ ਨਿਰਾਲੀ ਆਈ ਕਹਿਤਾ ਪੀਰਾਂ ਵਲੀਆਂ, ਹੋ ਗਈਆਂ ਸੀ ਭਾਗਾਂ ਭਰੀਆਂ ਜੀ ਪਟਨੇ ਦੀਆਂ ਗਲੀਆਂ।
ਓ ਚਮਕ ਦਮਕ ਸੀ ਜੱਗ ਤੋਂ ਵੱਖਰੀ, ਤੇਜ ਨਾ ਝੱਲਿਆ ਜਾਵੇ, ਚਰਨਾਂ ਤੋਂ ਉਹ ਸੁਰ ਨਹੀਂ ਚੁੱਕਦਾ ਜਿਹੜਾ ਦਰਸ਼ਨ ਪਾਵੇ।
ਨੂਰ ਮੁਖੜਾ ਦੇਖਣ ਦੇ ਲਈ ਲੱਖਾਂ ਸੰਗਤਾਂ ਖੜੀਆਂ, ਹੋ ਗਈਆਂ ਸੀ ਭਾਗਾਂ ਭਰੀਆਂ ਜੀ ਪਟਨੇ ਦੀਆਂ ਗਲੀਆਂ।
ਓ ਪਟਨੇ ਦੇ ਅਸੀਂ ਤੱਕ ਨਜ਼ਾਰੇ ਗਦ ਗਦ ਹੋ ਗਿਆ ਹਿਰਦਾ, ਝੂਮ ਉੱਠਿਆ ਖੇਮ ਕਰਨੀਆਂ ਭਰਿਆ ਵੇਖ ਚੁਗਿਰਦਾ।
ਗੁਰਪ੍ਰੀਤ ਸਤਨਾਮ ਸਿੰਘ ਨੇ ਆਣ ਬਰੂਹਾਂ ਮੱਲੀਆਂ, ਹੋ ਗਈਆਂ ਸੀ ਭਾਗਾਂ ਭਰੀਆਂ ਜੀ ਪਟਨੇ ਦੀਆਂ ਗਲੀਆਂ। ਹੋ ਗਈਆਂ ਸੀ ਭਾਗਾਂ ਭਰੀਆਂ ਜੀ ਪਟਨੇ ਦੀਆਂ ਗਲੀਆਂ। ਹੋ।